ਅੱਜ ਸਵੇਰੇ ਰਖਬਾਗ ਵਿਖੇ ਸਵੇਰੇ 6 ਵਜੇ ਹੀ ਆਮ ਲੋਕਾਂ ਨੂੰ ਮਿਲਣ ਪਹੁੰਚੇ ਸ਼ਿਰੋਮਣੀ ਅਕਾਲੀ ਦਲ ਦੇ ਐਮਪੀ ਸੀਟ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ। ਲੋਕਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਦੂਸਰੀ ਪਾਰਟੀਆਂ ਵੱਲੋਂ ਪੈਰਾਸ਼ੂਟ ਰਾਹੀਂ ਉਤਰੇ ਉਮੀਦਵਾਰ ਸਿਰਫ ਬਿਆਨਬਾਜ਼ੀ ਕਰਦੇ ਹਨ, ਲੋਕਾਂ ਨੂੰ ਵਿਕਾਸ ਚਾਹੀਦਾ ਹੈ। ਇਸ ਦੌਰਾਨ ਉੱਥੇ ਮੌਜੂਦ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਤਾਂ ਲੋਕਾਂ ਨੇ ਆਪਣੇ ਕੀ ਵਿਚਾਰ ਰੱਖੇ, ਆਓ ਤੁਸੀਂ ਵੀ ਸੁਣੋ।
ਹਾਂਜੀ, ਢਿੱਲੋਂ ਸਾਹਿਬ, ਅੱਜ ਤੁਸੀਂ ਰਖਬਾਗ ਆਏ ਹੋ।
ਰਖਬਾਗ ਆਏ,
ਕਿੱਦਾਂ ਲੋਕਾਂ ਨਾਲ ਮਿਲੇ ਹੋ, ਕੀ ਰਿਸਪੌਂਸ ਰਿਹਾ?
ਦੇਖੋ, ਸਵੇਰ ਦੇ ਅਸੀਂ 7 ਵਜੇ ਦੇ ਇੱਥੇ ਆਏ ਸੀ। ਆ ਕੇ ਜਿਹੜੇ ਸੈਰ ਕਰ ਰਹੇ ਨੇ, ਯੋਗਾ ਕਰ ਰਹੇ ਨੇ, ਆਪਣੇ ਸਰੀਰ ਪ੍ਰਤੀ ਅਵੇਅਰ ਨੇ, ਪਹਿਲਾਂ ਤਾਂ ਉਹਨਾਂ ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ, ਬੇਨਤੀ ਕੀਤੀ ਵੋਟਾਂ ਬਾਬਤ। ਲੁਧਿਆਣਾ ਡਿਸਕਸ ਕੀਤਾ ਵੀ ਲੁਧਿਆਣੇ ਦੇ ਵਿੱਚ ਲੁਧਿਆਣਵੀ ਹੋਣਾ ਚਾਹੀਦਾ। ਅੱਜ ਤੱਕ ਸਾਨੂੰ ਲੁਧਿਆਣੇ ਨੂੰ ਬਾਹਰੋਂ ਐਮਪੀ ਮਿਲਿਆ ਜਿਹਨੇ ਸਾਡਾ ਨੁਕਸਾਨ ਕੀਤਾ, ਸਾਡਾ ਫਾਇਦਾ ਕੋਈ ਨਹੀਂ ਹੋਇਆ। ਬਾਹਰੋਂ ਆਉਣ ਵਾਲੇ ਵੋਟ ਲੈ ਜਾਂਦੇ ਨੇ, ਪਰ ਮੁੜ ਕੇ ਕਦੇ ਜ਼ਿਲ੍ਹੇ 'ਚ ਵੋਟਦੇ ਨਹੀਂ ਤੇ ਨਾ ਉਹਨਾਂ ਨੂੰ ਸਮੱਸਿਆਵਾਂ ਦਾ ਪਤਾ ਹੁੰਦਾ। ਉਸ ਤੋਂ ਬਾਅਦ ਰਖਬਾਗ ਦੇ ਵਿੱਚ ਹੀ ਅਸ਼ੋਕ ਥਾਪਰ ਜੀ ਤੇ ਉਹਨਾਂ ਦੀ ਇੱਕ ਟੀਮ ਆ, ਪੰਛੀ ਸੇਵਾ ਸੁਸਾਇਟੀ, ਪਿਛਲੇ ਲੰਮੇ ਸਮੇਂ ਤੋਂ ਇਹ ਸੇਵਾ ਕਰਦੇ ਨੇ ਪੰਛੀਆਂ ਦੀ। ਮੈਂ ਸਮਝਦਾ ਸ਼ਾਇਦ ਵਿਸ਼ਵ ਦੇ ਵਿੱਚ ਇਕੱਲੀ ਸੰਸਥਾ ਹੋਊਗੀ, ਪਹਿਲੀ ਹੋਊਗੀ ਜਿਨ੍ਹਾਂ ਨੇ ਪੰਛੀਆਂ ਬਾਰੇ ਸੋਚਿਆ, ਜਿਹੜੇ ਵਿਚਾਰੇ ਬੇਜ਼ੁਬਾਨ ਨੇ, ਜਿਨ੍ਹਾਂ ਨੂੰ ਜੇ ਰਾਸ਼ਨ ਨਾ ਮਿਲੇ, ਖਾਣ ਨੂੰ ਦਾਣਾ ਨਾ ਮਿਲੇ, ਭੁੱਖੇ ਵੀ ਰਹਿੰਦੇ ਹੋਣਗੇ ਕਈ ਕਈ ਦਿਨ। ਉਹਨਾਂ ਪੰਛੀਆਂ ਬਾਰੇ ਇਹਨਾਂ ਨੇ ਸੋਚ ਕੇ ਇੱਕ ਐਡਾ ਵੱਡਾ ਪਰਉਪਕਾਰੀ ਕਾਜ ਜੀਵ ਜੰਤ ਵਾਸਤੇ, ਕਿਉਂਕਿ ਇਹ ਪ੍ਰਮਾਤਮਾ ਦੀ ਹੀ ਉਪਜ ਆ ਨਾ, 84 ਲੱਖ ਜੂਨ ਆਪਾਂ ਕਹਿੰਦੇ ਆ, ਪਰਮਾਤਮਾ ਦੀ ਉਪਜ ਆ, ਉਹ ਪਰਮਾਤਮਾ ਦੀ ਸੇਵਾ ਹੀ ਆ। ਇਹ ਫਿਰ ਸਮਝ ਲਓ ਵੀ ਪਰਮਾਤਮਾ ਦੀ ਸੇਵਾ ਕਰ ਰਹੇ ਨੇ, ਪਰਮਾਤਮਾ ਦੇ ਭੇਜੇ ਹੋਏ ਜੀਵਾਂ ਦੀ ਸੇਵਾ ਕਰ ਰਹੇ ਨੇ ਤੇ ਇਦੂੰ ਵੱਡ ਉੱਤਮ ਸੇਵਾ ਇਸ ਵਿਸ਼ਵ ਦੇ ਵਿੱਚ ਦੂਜੀ ਹੋ ਨਹੀਂ ਸਕਦੀ ਜੋ ਅਸ਼ੋਕ ਥਾਪਰ ਜੀ ਤੇ ਉਹਨਾਂ ਦੀ ਟੀਮ ਕਰ ਰਹੀ ਹੈ। ਇਹ ਵਧਾਈ ਦੇ ਪਾਤਰ ਨੇ।
ਜਿਵੇਂ ਅੱਜ ਤੁਸੀਂ ਰਖਬਾਗ ਲੋਕਾਂ ਨੂੰ ਮਿਲਿਆ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਦੇਖੋ, ਲੋਕਾਂ ਨੂੰ ਜਦ ਬੇਨਤੀ ਕੀਤੀ, ਉਹ ਕਹਿੰਦੇ ਵੀ ਸਾਨੂੰ ਲੁਧਿਆਣਾ ਪਹਿਲਾਂ, ਅਸੀਂ ਬਾਹਰੀ ਵੇਖ ਚੈੱਕ ਕਰ ਲਏ ਨੇ ਪਹਿਲਾਂ। ਪਹਿਲਾਂ ਬਾਹਰੀਆਂ ਨੇ ਸਾਡਾ ਨੁਕਸਾਨ ਕੀਤਾ। ਬਿੱਟੂ ਜੀ ਬਾਹਰੋਂ ਆਏ ਸੀ, ਵੋਟ ਲੈ ਗਏ। ਤਿਵਾੜੀ ਜੀ ਬਾਹਰੋਂ ਆਏ ਸੀ, ਵੋਟ ਲੈ ਗਏ। ਹੁਣ ਇਸੇ ਕਰਕੇ ਉਹਨਾਂ ਨੇ, ਕਿਉਂਕਿ ਪਹਿਲਾਂ ਦੋ ਵਾਰੀ ਗਲਤੀ ਕਰ ਚੁੱਕੇ ਨੇ ਲੁਧਿਆਣੇ ਵਾਲੇ, ਤੀਜੀ ਵਾਰੀ ਵੀ ਬਾਹਰੋਂ ਭੇਜਤਾ ਰਾਜਾ ਵੜਿੰਗ, ਵੀ ਲੁਧਿਆਣੇ ਵਾਲੇ ਤਾਂ ਸੋਚ ਹੀ ਨਹੀਂ ਰੱਖਦੇ ਵੋਟ ਪਾਉਣ ਦੀ। ਪਰ ਇਸ ਵਾਰ ਲੁਧਿਆਣਾ ਅਵੇਅਰ ਆ, ਲੁਧਿਆਣਾ ਆਪਣੇ ਲੁਧਿਆਣਵੀ ਨੂੰ ਚੁਣੂਗਾ। ਲੁਧਿਆਣੇ ਵਾਲੇ ਲੁਧਿਆਣੇ ਦੇ ਲੋਕਾਂ ਨੂੰ ਆਪਣਾ ਮਾਣ ਦੇਣਗੇ ਤਾਂ ਜੋ ਲੁਧਿਆਣੇ ਦੇ ਲੋਕਾਂ ਦਾ ਵਿਕਾਸ ਵੀ ਹੋ ਸਕੇ, ਲੋੜਾਂ ਵੀ ਪੂਰੀਆਂ ਹੋ ਸਕਣ ਤੇ ਉਹਨਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਵੀ ਭਾਈਵਾਲੀ ਬਣੀ ਜਾਵੇ।
ਜਿਵੇਂ ਤੁਸੀਂ ਪਿੰਡਾਂ ਦੇ ਵਿੱਚ ਵੀ ਦੌਰੇ ਕੀਤੇ, ਕਈ ਦੌਰੇ ਸਾਈਡਾਂ ਤੇ ਕੀਤੇ ਆ, ਤੇ ਉੱਥੇ ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਰਿਹਾ ਤੁਹਾਡੇ ਪ੍ਰਤੀ?
ਪਿੰਡਾਂ ਦੇ ਵਿੱਚ ਤਾਂ ਇੱਕ ਤਰਫਾ ਹੀ ਹੈ ਨਾ, ਰੁਝਾਨ ਪਿੰਡਾਂ ਦਾ ਇੱਕ ਤਰਫਾ ਹੀ ਆ। ਪਿੰਡਾਂ ਦੇ ਵਿੱਚ ਹੁਣ ਕੋਈ ਦੂਜੀ ਪਾਰਟੀ ਹੈ ਹੀ ਨਹੀਂ। ਪਿਛਲੀ ਵਾਰੀ ਲੋਕਾਂ ਨੇ ਗੁੰਮਰਾਹ ਹੋ ਕੇ ਆਮ ਨੂੰ ਪਾਤੀ ਸੀ, ਆਮ ਆਦਮੀ ਪਾਰਟੀ ਨੂੰ, ਪਰ ਹੁਣ ਪਿੰਡਾਂ ਦੇ ਸੋਚਦੇ ਨੇ ਵੀ ਬਹੁਤ ਵੱਡੀ ਗਲਤੀ ਕਰ ਬੈਠੇ।
ਜੀ ਜੀ
ਆਪਣੇ ਆਪਣੇ ਹੁੰਦੇ ਆ, ਬਗਾਨੇ ਬਗਾਨੇ ਹੁੰਦੇ ਆ।
ਜੀ ਜੀ
ਇਸ ਕਰਕੇ ਬਗਾਨਿਆਂ ਤੋਂ ਮੂੰਹ ਮੋੜ ਕੇ ਆਪਣੇ ਨਾਲ ਫਿਰ ਜੋੜ ਲਿਆ ਉਹਨਾਂ ਨੇ।
ਅੱਛਾ ਸਰ, ਇੱਕ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ, ਆਗੂ ਨੇ, ਇੱਕ ਦੂਜੇ ਦੇ ਟਿੱਪਣੀਆਂ ਕਰਦੇ ਨੇ ਤੇ ਇੱਕ ਪਹਿਲੇ ਵਿਧਾਇਕ ਨੇ ਆਮ ਪਾਰਟੀ ਦੇ ਅਸ਼ੋਕ ਰਾਏ ਪੱਪੀ, ਤੁਹਾਡੀ ਬੜੀ ਤਾਰੀਫ ਕੀਤੀ ਉਹਨੇ, ਕਹਿੰਦਾ ਬਹੁਤ ਵਧੀਆ ਇਮਾਨਦਾਰ ਲੀਡਰ ਨੇ, ਲੇਕਿਨ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ।
ਦੇਖੋ, ਮੈਂ ਆਪ ਕਹਿੰਦਾ ਵੀ ਇਹ ਸਾਡਾ ਇਹ ਫਰਜ਼ ਨਹੀਂ ਗਾ ਅਸੀਂ ਆਪਣੀ ਗੱਲ ਕਰੀਏ ਵੀ ਮੈਂ ਕੀ ਆ, ਮੈਂ ਕੀ ਕੀਤਾ, ਮੈਂ ਕੀ ਕਰਨਾ।
ਹਾਂਜੀ। ਹਾਂਜੀ।
ਇੱਥੇ ਆਪਸ ਵਿੱਚ ਇੱਕ ਦੂਜੇ ਨੂੰ ਮੰਦਾ ਬੋਲੀ ਜਾਈਏ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਈਏ, ਇੱਕ ਦੂਜੇ ਦੇ ਖਿਲਾਫ ਬੋਲੀ ਜਾਈਏ, ਉਹ ਮੈਂ ਤਾਂ ਉਹਨੂੰ ਮੈਨੂੰ ਤਾਂ ਸੋਭਾ ਨਹੀਂ ਦਿੰਦਾ।
ਹਾਂਜੀ।
ਮੈਂ ਤਾਂ ਆਪਣੀ ਗੱਲ ਕਰਨੀ ਵੀ ਮੈਂ ਭਾਈ ਤੁਹਾਡੀ ਸੇਵਾ ਕਰਨ ਵਾਸਤੇ ਆਇਆ, ਮੈਂ ਵਪਾਰ ਨਹੀਂ ਕਰਨਾ। ਵਪਾਰ ਕਰਾਉਣਾ ਤੁਹਾਡੇ ਕੋਲ ਤਿੰਨ ਆਪਸ਼ਨਾਂ ਨੇ, ਜਿਹਨੂੰ ਮਰਜ਼ੀ ਚੁਣ ਲਓ, ਵਪਾਰੀ ਹੈਗੇ ਨੇ। ਪਰ ਜੇ ਸੇਵਾਦਾਰ ਚੁਣਨਾ ਫਿਰ ਇੱਕੋ ਹੀ ਆਪਸ਼ਨ ਆ, ਦੂਜੀ ਹੈ ਨਹੀਂ।
ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਬੇਨਤੀ ਆ ਵੀ ਭਾਈ ਲੁਧਿਆਣੇ ਵਾਲੇ ਆ ਆਪਾਂ, ਲੁਧਿਆਣਵੀ ਬਣੀਏ, ਲੁਧਿਆਣੇ ਨੂੰ ਪਹਿਲ ਦਈਏ, ਲੁਧਿਆਣੇ ਦਾ ਜੰਮਪਲ ਚੁਣੀਏ, ਬਸ ਆਹ ਬੇਨਤੀ ਆ।
ਠੀਕ ਹੈ।
ਜੀ, ਧੰਨਵਾਦ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਨਾਮ ਹੈ ਪਹਿਲਾਂ ਤਾਂ ਆਪਣਾ?
ਅੱਜ ਤੁਸੀਂ ਰਖਬਾਗ 'ਚ ਆਏ ਨੇ, ਢਿੱਲੋਂ ਸਾਹਿਬ ਵੀ ਪਹੁੰਚੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਮੇਰਾ ਨਾਮ ਆਕਾਸ਼ਦੀਪ ਸਿੰਘ ਭੱਠਲ ਹੈ ਜੀ, ਮੈਂ ਯੂਥ ਦਾ ਲੁਧਿਆਣਾ ਸ਼ਹਿਰੀ ਤੋਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਅੱਜ ਅਸੀਂ ਇੱਥੇ ਰਖਬਾਗ ਆਏ ਹਾਂ ਜੀ ਤੇ ਸਵੇਰੇ ਸਵੇਰੇ ਸਾਰੇ ਲੁਧਿਆਣੇ ਵਾਸੀਆਂ ਨੂੰ ਮਿਲੇ ਹਾਂ। ਲੋਕਾਂ ਦਾ ਬਹੁਤ ਵਧੀਆ ਪਿਆਰ ਹੈ ਜੀ ਤੇ ਸ਼ਾਇਦ ਤੁਸੀਂ ਵੀ ਦੇਖਿਆ ਹੋਣਾ ਜੀ, ਲੋਕ ਢਿੱਲੋਂ ਸਾਹਿਬ ਨੂੰ ਬਹੁਤ ਪਿਆਰ ਦੇ ਰਹੇ ਨੇ, ਲੋਕ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਪਿਆਰ ਦੇ ਰਹੇ ਨੇ। ਲੋਕ ਕਹਿ ਰਹੇ ਨੇ ਵੀ ਜਿਹੜਾ ਅੱਜ ਤੋਂ 10 ਸਾਲ ਪਹਿਲਾਂ ਜਦੋਂ ਢਿੱਲੋਂ ਸਾਹਿਬ ਐਮਐਲਏ ਸੀਗੇ, ਲੋਕ ਕਹਿੰਦੇ ਉਹਨਾਂ ਨੇ 10 ਸਾਲ ਪਹਿਲਾਂ ਕੀਤੇ ਹੋਏ ਕੰਮਾਂ ਨੂੰ ਅੱਜ ਤੱਕ ਲੋਕੀ ਯਾਦ ਰੱਖੀ ਬੈਠੇ ਨੇ। ਲੋਕਾਂ ਨੇ ਪੂਰ ਜ਼ੋਰ ਤੇ ਉਹਨਾਂ ਦਾ ਸਾਥ ਦੇਣ ਦੀ ਸਾਰਿਆਂ ਨੂੰ, ਹੋਰਾਂ ਨੂੰ ਵੀ ਅਪੀਲ ਕੀਤੀ ਹੈ, ਸਾਰਿਆਂ ਦਾ ਸਾਥ ਦੇਣਾ ਸ਼ੁਰੂ ਕਰਤਾ ਲੋਕਾਂ ਨੇ। ਸਾਰਿਆਂ ਨੇ ਕਿਹਾ ਵੀ ਪੂਰਾ ਟਿਕਾ ਕੇ ਲੋਕਾਂ ਦਾ ਵੀ ਸਾਥ ਦੇਣਗੇ ਸਾਰੇ।
ਲੱਗਦਾ ਵੀ ਢਿੱਲੋਂ ਸਾਹਿਬ ਦੇ ਚਿਹਰੇ ਦੀ ਲੋਕ ਵੇਟ ਕਰ ਰਹੇ ਸੀ।
ਬਿਲਕੁਲ ਜੀ ਬਿਲਕੁਲ, ਲੋਕ ਵੇਟ ਕਰ ਰਹੇ ਸੀ। ਲੋਕ ਉਹ ਬੋਲ ਰਹੇ, ਲੋਕ ਆਪਦੇ ਮੂੰਹੋਂ ਇਹ ਗੱਲ ਕਹਿ ਰਹੇ ਨੇ ਵੀ ਇੰਨਾ ਬੇਦਾਗ ਇਮਾਨਦਾਰ ਵੀ ਸ਼ਖਸੀਅਤ ਨੇ। ਲੋਕ ਉਹਨਾਂ ਦੀ ਸ਼ਰਾਫਤ ਨੂੰ ਮੁੱਖ ਰੱਖਦਿਆਂ ਹੋਇਆਂ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਰੱਖਦਿਆਂ ਹੋਇਆਂ ਲੋਕਾਂ ਨੂੰ ਉਹਨਾਂ ਦੀ ਬਹੁਤ ਜ਼ਿਆਦਾ ਬਹੁਤ ਇਦਾਂ ਹੀ ਲੱਗ ਰਿਹਾ ਵੀ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਉਡੀਕ ਕਰ ਰਹੇ ਨੇ ਵੀ ਇਦਾਂ ਦਾ ਸਾਫ਼ ਚਿਹਰਾ ਤੇ ਬੇਦਾਗ ਚਿਹਰਾ ਸਾਨੂੰ ਲੁਧਿਆਣੇ ਨੂੰ ਚਾਹੀਦਾ ਜੀ।
ਲੱਗਦਾ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੇ ਵੀ ਅੱਜ ਤੱਕ ਮਾੜਾ ਨਹੀਂ ਬੋਲਿਆ, ਉਹਨਾਂ ਨੇ ਵੀ ਤਾਰੀਫ ਕੀਤੀ ਹੈ ਢਿੱਲੋਂ ਸਾਹਿਬ ਦੀ।
ਬਿਲਕੁਲ ਜੀ ਬਿਲਕੁਲ, ਦੇਖੋ ਫਿਰ ਵੀ ਝੂਠ ਤਾਂ ਚਲੋ ਵੈਸੇ ਤਾਂ ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਹੀ ਕੂੜ ਪ੍ਰਚਾਰ ਕਰਨਾ, ਪਰ ਉਹਨਾਂ ਦੇ ਇੱਥੇ ਆ ਕੇ ਉਹਨਾਂ ਦੇ ਵੀ ਮੂੰਹ ਬੰਦ ਨੇ। ਢਿੱਲੋਂ ਸਾਹਿਬ ਦਾ ਚਿਹਰਾ ਦੇਖ ਕੇ ਉਹਨਾਂ ਦੇ ਵੀ ਮੂੰਹ ਬੰਦ ਨੇ ਵੀ ਕੋਈ ਉਹਨਾਂ ਕੋਲੇ ਫਿਰ ਵੀ ਕੋਈ ਕੰਮ ਨਹੀਂ, ਕੋਈ ਗੱਲ ਨਹੀਂ ਰਹਿ ਗਈ ਢਿੱਲੋਂ ਸਾਹਿਬ ਦੇ ਬਾਰੇ ਵਿਰੋਧ ਚ ਬੋਲਣ ਲਈ।
ਠੀਕ, thank you sir. ਹਾਂਜੀ ਸਰ, ਅੱਜ ਤੁਸੀਂ
ਹਾਂਜੀ ਸਰ, ਅੱਜ ਰਖਬਾਗ 'ਚ ਆਏ ਹੋ, ਦੌਰਾ ਕੀਤਾ ਭਾਜੀ ਨੇ, ਅਲੱਗ-ਅਲੱਗ ਲੋਕਾਂ ਨੂੰ ਮਿਲੇ, ਲੋਕਾਂ ਦਾ ਕੀ ਵਿਚਾਰ ਮਿਲਿਆ ਭਾਜੀ?
ਦੇਖੋ, ਅੱਜ ਅਸੀਂ ਆਪਣੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਨਾਲ ਰੱਖ ਬਾਗ ਵਿੱਚ ਪਹੁੰਚੇ ਸੀ 7 ਵਜੇ। ਹੁਣ ਤਕਰੀਬਨ 8:30 ਦਾ ਸਮਾਂ ਹੋ ਗਿਆ। ਅਸੀਂ ਸਵੇਰ ਦੇ ਇੱਥੇ ਲੋਕਾਂ ਨੂੰ ਮਿਲ ਰਹੇ ਹਾਂ, ਜਿਹੜੇ ਸੈਰ ਕਰ ਰਹੇ ਸੀ, ਯੋਗਾ ਕਰ ਰਹੇ ਸੀ, ਐਕਸਰਸਾਈਜ਼ ਕਰ ਰਹੇ ਸੀ, ਭਜਨ ਬੰਦਗੀ ਵੀ ਕਰ ਰਹੇ ਸੀ। ਔਰ ਹੁਣ ਅਸੀਂ ਆਏ ਹਾਂ ਇੱਥੇ ਥਾਪਰ ਸਾਹਿਬ ਦੇ ਕੋਲ, ਜਿੱਥੇ ਇਹਨਾਂ ਨੇ ਪੰਛੀ ਸੇਵਾ ਸੁਸਾਇਟੀ ਬਣਾਈ ਹੈ, ਕਬੂਤਰਾਂ ਨੂੰ, ਪੰਛੀਆਂ ਨੂੰ ਦਾਣਾ ਪਾ ਰਹੇ। ਸੋ ਜਿੱਦਾਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਜੋ ਲੋਕ ਹੁਣ ਮਨ ਬਣਾਈ ਬੈਠੇ ਆ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਲੋਕਾਂ ਨੇ ਹੁਣ ਸਾਰੇ ਤਜਰਬੇ ਕਰਕੇ ਦੇਖ ਲਏ। ਲੋਕਾਂ ਨੇ ਹੁਣ ਨਿਚੋੜ ਕੱਢਣਾ ਉਹ ਤਜਰਬਿਆਂ ਦਾ। ਲੋਕਾਂ ਨੇ 10 ਸਾਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਵੇਖ ਲਈ, ਜਿਹਨੇ ਰਿਕਾਰਡ ਤੋੜ ਵਿਕਾਸ ਕਰਾਏ ਸੀ, ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ ਸੀ, ਖੁਸ਼ਹਾਲੀ ਸੀ ਸਾਡੇ ਆਪਣਾ ਸਟੇਟ ਦੇ ਵਿੱਚ, ਔਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਸੀ ਔਰ ਹਰ ਡਿਪਾਰਟਮੈਂਟ 'ਚ EMPLOYMENT ਦਵਾਈ ਸੀ ਨਵੇਂ ਯੁਵਾ ਨੂੰ। ਹੁਣ ਜਿਹੜੀ ਗੱਲ ਕਰ ਰਹੇ ਹਾਂ, ਹੁਣ ਨਿਚੋੜ ਕੱਢਣ ਦਾ ਸਮਾਂ ਆ ਗਿਆ। ਉਦੋਂ ਬਾਅਦ ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਹੁਣ ਆਹ 2 ਸਾਲ ਆਮ ਆਦਮੀ ਪਾਰਟੀ ਦੇ ਵੀ ਦੇਖ ਲਏ। ਹੁਣ ਲੋਕ ਮਨ ਬਣਾਈ ਬੈਠੇ ਆ ਵੀ ਸਾਡੇ ਨਾਲ ਧੋਖਾ ਹੋਇਆ, ਜੋ ਆਮ ਆਦਮੀ ਪਾਰਟੀ ਨੇ ਕੀਤਾ, ਜੋ ਕਾਂਗਰਸ ਨੇ ਕੀਤਾ। ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਫਤਵਾ ਦੇਣ ਲਈ ਤਿਆਰ ਬੈਠੇ ਆ ਔਰ ਲੋਕੀ ਹੁਣ ਧਰਮ ਦੀ ਰਾਜਨੀਤੀ ਤੋਂ, ਜਾਤ ਪਾਤ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਲੁਧਿਆਣਾ ਸ਼ਹਿਰ ਦੇ ਹੱਕ 'ਚ ਫੈਸਲਾ ਲੈਣ ਲਈ ਤਿਆਰ ਬੈਠੇ ਆ ਔਰ ਲੋਕਾਂ ਨੇ ਵਿਸ਼ਵਾਸ ਦਿਵਾਇਆ, ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੋਟ ਪਾਵਾਂਗੇ, ਜਿਹਦੇ ਨਾਲ ਸਾਡੀ ਭਾਈਚਾਰਕ ਸਾਂਝ ਵੀ ਕਾਇਮ ਰਵੇ ਔਰ ਲੁਧਿਆਣੇ ਦਾ ਵਿਕਾਸ ਵੀ ਹੋਵੇ। ਜੇ ਗੱਲ ਕਰੀਏ ਆਪਣਾ ਸਰਦਾਰ ਰਵਨੀਤ ਸਿੰਘ ਬਿੱਟੂ ਦੀ, ਜਿਹੜਾ ਇਨਸਾਨ ਇੰਨਾ ਕੁਛ ਪਾਰਟੀ ਤੋਂ ਲੈ ਕੇ 10 ਸਾਲ ਮੈਂਬਰ ਪਾਰਲੀਮੈਂਟ ਬਣਿਆ ਰਿਹਾ, 15 ਸਾਲ, ਤੇ ਉਦੋਂ ਪਹਿਲਾਂ ਸੀਐਮਸ਼ਿਪ ਵੀ ਇਹਨਾਂ ਦੇ ਪਰਿਵਾਰ 'ਚ ਰਹੀ ਹੋਵੇ, ਸਾਰਾ ਟੱਬਰ ਮੰਤਰੀ ਹੋਵੇ, ਭਰਾ ਡੀਐਸਪੀ ਹੋਵੇ, ਜੇ ਉਹ ਕਾਂਗਰਸ ਦਾ ਸਕਾ ਨਹੀਂ ਹੋਇਆ, ਮੈਂ ਲੁਧਿਆਣਾ ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਉਹ ਹੁਣ ਬੀਜੇਪੀ ਦਾ ਵੀ ਸਕਾ ਨਹੀਂ ਰਹਿਣਾ। ਨਾ ਉਹ ਬੀਜੇਪੀ ਦਾ ਸਕਾ ਪਹਿਲਾਂ ਸੀ, ਨਾ ਹੁਣ, ਨਾ ਉਹ ਬਾਅਦ ਚ ਰਹਿਣਾ, ਕਿਉਂਕਿ ਉਹ ਸਿਰਫ ਵੋਟਾਂ ਲੁੱਟਣ ਆਇਆ। ਬੀਜੇਪੀ ਵਾਲਿਓ, ਸੁਚੇਤ ਹੋ ਜਾਓ। ਮੈਂ ਤਾਂ ਹੈਰਾਨ ਆ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਤੇ, ਉਹਨਾਂ ਨੂੰ ਕੋਈ ਕਾਬਲ ਬੰਦਾ ਹੀ ਨਹੀਂ ਮਿਲਿਆ ਪੰਜਾਬ ਦੇ ਵਿੱਚੋਂ। ਸਾਰੀ ਪੰਜਾਬ ਦੀਆਂ ਸਾਰੀਆਂ ਟਿਕਟਾਂ ਉਹਨਾਂ ਨੇ ਕਾਂਗਰਸ ਨੂੰ ਦੇਤੀਆਂ। ਇਹਦਾ ਮਤਲਬ ਪੰਜਾਬ ਦੀ ਬੀਜੇਪੀ ਲੀਡਰਲੈਸ ਹੋ ਚੁੱਕੀ ਆ। ਪੰਜਾਬ ਦੇ ਜਿਹੜੇ ਮੈਂ ਹੁਣ ਅਸੀਂ ਸਾਡੀ 25-30 ਸਾਲ ਭਾਈਵਾਲੀ ਰਹੀ ਆ ਬੀਜੇਪੀ ਨਾਲ, ਮੇਰਾ ਕੱਲੇ ਕੱਲੇ ਵਰਕਰ ਨਾਲ ਰਾਬਤਾ ਵੀ ਆ, ਉਹਨਾਂ ਨਾਲ ਕੱਲੇ ਕੱਲੇ ਲੀਡਰ ਨੂੰ ਮੈਂ ਜਾਣਦਾ ਵੀ ਆ, ਪਰ ਬੜੇ ਹਤਾਸ਼ ਤੇ ਨਿਰਾਸ਼ ਨੇ ਬੀਜੇਪੀ ਦੇ ਵਰਕਰ। ਔਰ ਸਾਰਿਆਂ ਨਾਲੋਂ ਮੈਂ ਤੁਹਾਨੂੰ ਅੱਜ ਔਨ ਕੈਮਰਾ ਕਹਿ ਰਿਹਾ, ਬਿੱਟੂ ਲੁਧਿਆਣੇ ਚੋਂ ਚੌਥੇ ਨੰਬਰ ਤੇ ਆ ਰਿਹਾ। ਹਰ ਇੱਕ ਇਨਸਾਨ ਦੇ ਮੂੰਹ ਤੇ ਆ ਵੀ ਬਿੱਟੂ ਚੌਥੇ ਨੰਬਰ ਤੇ ਆ ਰਿਹਾ। ਔਰ ਮੈਂ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਲੁਧਿਆਣਾ ਨਿਵਾਸੀਆਂ ਨੂੰ, ਇਸ ਵਾਰ ਆਪਾਂ ਆਪਣੇ ਲੁਧਿਆਣਵੀ ਹੋਣ ਦਾ ਸਬੂਤ ਦਈਏ, ਪੰਜਾਬੀ ਹੋਣ ਦਾ ਸਬੂਤ ਦਈਏ। ਪੰਜਾਬ ਦੀ ਹਿਤੈਸ਼ੀ ਇੱਕੋ ਇੱਕ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ, ਜਿਹਦਾ ਜਨਮ ਪੰਜਾਬ ਦੀ ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਤੋਂ ਹੋਇਆ। ਪੰਜਾਬ ਨੂੰ ਇੱਕ ਖੁਸ਼ਹਾਲ ਸੂਬਾ ਬਣਾਉਣ ਲਈ ਇੱਕ ਹਰ ਜਾਤ, ਬਰਾਦਰੀ, ਧਰਮ ਦਾ ਇੱਕ ਗੁਲਦਸਤਾ ਜਿਹੜਾ ਪੰਜਾਬ ਦੇ ਵਿੱਚ ਖੁਸ਼ਬੂ ਫੈਲਾ ਰਿਹਾ, ਉਸ ਖੁਸ਼ਬੂ ਨੂੰ ਬਰਕਰਾਰ ਰੱਖਣ ਲਈ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਚਾਹੀਦੀ ਆ, ਤਾਂ ਕਿ ਪੰਜਾਬ ਮੁੜ ਉਹਨਾਂ ਲੀਹਾਂ ਤੇ ਆ ਸਕੇ, ਪੰਜਾਬ ਤਰੱਕੀ ਵੱਲ ਚੱਲ ਸਕੇ, ਪੰਜਾਬ ਤੋਂ ਗੈਂਗਸਟਰਾਂ ਦਾ, ਲੁੱਟਮਾਰ, ਕਤਲਾਂ ਦਾ, ਕਤਲੋਗਾਰਤ ਦਾ ਤੇ ਨਸ਼ਿਆਂ ਤੋਂ ਨਿਜਾਤ ਪਾਈ ਜਾ ਸਕੇ। ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ, ਇਸ ਵਾਰ ਸੋਚ ਸਮਝ ਕੇ ਔਨ ਮੈਰਿਟ ਜਿਹੜਾ ਇਸ ਵੋਟ ਦਾ ਹੱਕਦਾਰ ਆ, ਉਹ ਸਰਦਾਰ ਰਣਜੀਤ ਸਿੰਘ ਢਿੱਲੋਂ ਬਣਦਾ, ਉਹਦੇ ਹੱਕ 'ਚ VOTING ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।